ਸੋ ਹੁਣ ਵਾਰੀ ਹੈ ਸਮਰ ਚੀਕੋ ਦੀ। ਇਹ ਕਾਫੀ ਹੱਦ ਤੱਕ ਕਿੰਡਰ ਜੋਏ ਵਰਗੀ ਪੈਕੇਜਿੰਗ ਇਹਦੀ। ਸੋ ਬਈ ਹੁਣ ਇਹਦੀ ਵਾਰੀ ਹੈ, ਸੈਟਅਪ ਕਰ ਲਿਆ ਆਪਾਂ ਸਾਰਾ ਕੁਝ, ਤਾਂ ਚਲੋ ਦੇਖਦੇ ਹਾਂ। ਮਤਲਬ ਇਹ ਸਿਰਫ ਪੰਨੀ ਜੀ ਹੁੰਦੀ ਇੱਕ ਤਾਂ ਆਹ। ਸੋ ਹੁਣ ਆਪਾਂ ਓਪਨਿੰਗ ਕਰਦੇ ਹਾਂ ਕਿੰਡਰ ਜੋਏ ਵਾਲੇ ਟੋਏ ਦੀ, ਤਾਂ ਦੇਖਦੇ ਹਾਂ ਟੋਏ ਦੇ ਵਿੱਚੋਂ ਕਿਹੋ ਜਿਹਾ ਨਿਕਲਦਾ ਹੈ। ਉਮੀਦ ਹੈ ਕਿ ਟੋਏ ਉਹਨਾਂ ਚੋਂ ਵਧੀਆ ਨਿਕਲੂਗਾ, ਉਹਨਾਂ ਤੋਂ ਵਧੀਆ ਨਿਕਲੂਗਾ। So hey guys, welcome back to another video. ਕਿਵੇਂ ਸਾਰੇ ਜਾਣੇ? ਹੋਪ ਕਰਦਾ ਘੈਂਟ ਹੋਵੋਗੇ। ਸੋ ਗਾਇਸ, ਅੱਜ ਮੈਂ ਵੀਡੀਓ ਬਣਾਉਣ ਲੱਗਾ ਵਾਂ ਕਿੰਡਰ ਜੋਏ ਦੀ। ਕਿੰਡਰ ਜੋਏ ਹੋ ਗਿਆ ਆਪਣੇ ਤੋਂ ਇੱਕ, ਹੋ ਗਿਆ ਆਪਣੇ ਤੋਂ ਆ ਸਮਰ, ਸਮਰ ਪਤਾ ਨਹੀਂ ਕੀ ਸੀ ਇਹਦਾ ਹਨਾ, ਜਿਹੜਾ ਵੀ ਇਹ ਲੈ ਤਾਂ ਚੁੱਕ ਕੇ। ਤਾਂ ਇੱਕ ਹੋ ਗਿਆ ਆਪਣੇ ਤੋਂ ਆ Kinder Surprise. ਸੋ ਆਪਾਂ ਇਹਨਾਂ ਦਾ ਵੇਖਾਂਗੇ ਇਹਨਾਂ ਵਿੱਚ ਕੀ ਨਿਕਲਦਾ ਵਾ। ਸੋ ਮੇਰੇ ਤੋਂ ਟੋਟਲ ਸਿਰਫ ਤਿੰਨ ਹੀ ਨੇ, ਤਾਂ ਚਲੋ ਦੇਖਦੇ ਹਾਂ ਵਿੱਚੋਂ ਕੀ ਕੀ ਨਿਕਲਦਾ ਵਾ। ਪਹਿਲਾਂ ਕਰਦੇ ਸ਼ੁਰੂਆਤ ਆਪਣਾ ਸਮਰ ਸਰਪ੍ਰਾਈਜ਼ ਇਹ ਤੋਂ, ਸੌਰੀ, Kinder Surprise ਤੋਂ। ਸੋ ਸਭ ਤੋਂ ਪਹਿਲਾਂ ਖੋਲ੍ਹਦੇ ਹਾਂ ਆਪਾਂ Kinder Surprise, ਤਾਂ ਵੇਖਦੇ ਇਹਦੇ ਚੋਂ ਕੀ ਨਿਕਲਦਾ ਵਾ। ਤਾਂ ਮਤਲਬ ਪਹਿਲੀ ਵਾਰ ਲਿਆ ਮੈਂ ਚੀਜ਼ਾਂ ਇਹ, ਤਾਂ ਦੇਖਦੇ ਹਾਂ। ਮੈਂ ਸੋਚਣ ਡਿਆ ਕਿ ਲੈ ਕੇ ਵੇਖੀਏ ਕਿੱਦਾਂ ਦਾ ਕੀ ਹਿਸਾਬ ਕਿਤਾਬ ਹੁੰਦਾ ਵਾ, ਕੀ ਕੀ ਨਿਕਲਦਾ ਕਿੰਡਰ ਜੋਏ ਵਗੈਰਾ ਨੂੰ। ਬਟ ਇਹਦੇ ਚੋਂ ਸਭ ਤੋਂ ਪਹਿਲਾਂ ਕਰਾਂਗੇ ਟਰਾਈ ਆਪਾਂ। ਸੋ ਬਈ ਹੁਣ ਇਹਦੀ ਵਾਰੀ, ਸੈਟਅਪ ਕਰ ਲਿਆ ਆਪਾਂ ਸਾਰਾ ਕੁਝ, ਤਾਂ ਚਲੋ ਦੇਖਦੇ ਹਾਂ। ਮਤਲਬ ਇਹ ਸਿਰਫ ਪੰਨੀ ਜੀ ਹੁੰਦੀ ਇੱਕ। ਤਾਂ ਆਹ ਕੀ ਹੈ? ਆਂਡਾ। ਉਹ ਬਈ ਇਹਦੇ 'ਚੋਂ ਚਾਕਲੇਟ ਵਾਲਾ ਆਂਡਾ ਨਿਕਲਦਾ ਜੇ, ਕਿੰਡਰ ਜੋਏ ਵਾਂਗੂ ਨਹੀਂ ਆ। ਆਹ ਮਤਲਬ ਸਾਰੀ ਚਾਕਲੇਟ ਹੀ ਆਉਂਦੀ ਹੈ, ਤਾਂ ਇਹਦੇ ਵਿੱਚ ਕੋਈ ਨਾ ਕੋਈ ਤਾਂ ਹੋਵੇਗਾ। ਲੈ ਬਈ ਕਿ ਇਹਦੇ ਵਿੱਚ ਤੇ ਆਹ ਨਿਕਲੀ ਡੱਬੀ। ਹੁਣ ਡੱਬੀ ਦੇ ਵਿੱਚ ਕੀ ਹੈ? ਇਹਨੂੰ ਕਿੱਥੇ ਰੱਖਾਂ? ਚਾਕਲੇਟ ਤੋਂ ਮੈਂ ਇੱਥੇ ਕਿੱਥੇ ਰੱਖ ਦਿੰਦਾ ਇੱਦਾਂ ਹੀ। ਚਾਕਲੇਟ ਦਾ ਰੱਖ ਦਿੰਦੇ ਆ ਰੈਪਰ ਦੇ ਵਿੱਚ ਹੀ, ਥੋੜ੍ਹਾ ਜਿਹਾ ਸੈੱਟ ਕਰਕੇ, ਕਿਉਂਕਿ ਮੇਰੇ ਤੋਂ ਕੋਈ ਹੈ ਨਹੀਂ ਨਾ ਕੌਲੀ ਵਗੈਰਾ ਜਿਹਦੇ ਰੱਖ ਸਕਾਂ। ਚਲੋ ਵੀ ਇਹਨੂੰ ਸੁੱਟੀਏ ਸਾਈਡ 'ਤੇ, ਤੋ ਵੇਖਦੇ ਹਾਂ ਇਹਦੇ 'ਚੋਂ ਕੀ ਨਿਕਲਦਾ। ਉਹ ਬੱਲੇ, ਇਹ ਕੀ ਆ ਗਿਆ? ਉਹ ਇੰਸਟਰਕਸ਼ਨ ਦਿੱਤੀ ਹੋਈ ਸਾਰੀ, ਦੇਖ ਲਓ ਤੁਸੀਂ ਪੜ੍ਹ ਸਕਦੇ ਜੇ। ਮੈਂ ਤਾਂ ਪੜ੍ਹਨ ਦੀ ਲੋੜ ਹੀ ਨਹੀਂ, ਏਡਾ ਵੀ ਨਹੀਂ ਔਖਾ ਹੁੰਦਾ ਵੈਸੇ ਮੈਨੂੰ ਲੱਗਦਾ ਇਹ। ਹਾਂ, ਇਹਨੂੰ ਸਕੈਨ ਕਰਾਂਗੇ ਤਾਂ ਫਿਰ ਇੱਦਾਂ ਦਾ ਕੋਈ ਮੂਵਮੈਂਟ ਵਗੈਰਾ ਆਊਗੀ, ਕੋਈ ਐਨੀਮੇਸ਼ਨ ਸਾਹਮਣੇ ਆਊਗਾ ਜੇ ਸਕੈਨ ਕਰੋਗੇ ਆਹ ਚੀਜ਼ ਨੂੰ, ਇਹਨੂੰ ਬਣਾ ਕੇ ਸਕੈਨ ਕਰਾਂਗੇ ਤਾਂ। ਸੋ ਚਲੋ ਇਹਨੂੰ ਬਣਾਉਂਦੇ ਹਾਂ। ਇੱਥੇ ਕਦੇ ਕਿੰਨਾ ਟਾਈਮ ਲੱਗਣਾ ਵਾ। ਬਸ ਆ ਜੀ। ਐ ਲਓ ਵੀ ਆਹ ਸਟੈਂਡ ਆ ਗਿਆ, ਇੰਝ ਜੇ ਬਸ ਇਹ ਤੁਸੀਂ ਵੇਖ ਸਕਦੇ ਜੇ। ਪਹਿਲੀ ਚ ਤੇ ਇਹ ਨਿਕਲੀ, ਤਾਂ ਚਾਕਲੇਟ ਦਾ ਟੇਸਟ ਖਾ ਕੇ ਦੱਸਦਾ ਤੁਹਾਨੂੰ ਮੈਂ ਕਿੱਦਾਂ ਦੀ ਆ। ਸੋ ਚਾਕਲੇਟ ਤਾਂ ਤੁਹਾਨੂੰ ਪਤਾ ਹੀ ਇੱਦਾਂ ਦਾ ਇੰਡੀਆ ਵਰਗੀ ਹੈ ਨਾ, ਤਾਂ ਖਾ ਕੇ ਵੇਖਦੇ ਹਾਂ। ਚਲੋ ਠੀਕ ਹੈ, ਟੇਸਟ ਵੀ ਵਧੀਆ ਇਹਦਾ। ਤਾਂ ਹੁਣ ਆਪਾਂ ਕਰਦੇ ਹਾਂ ਇਸ ਸਮਰ ਚੀਕੋ ਨੂੰ ਓਪਨ। ਚਲੋ ਇਹਨੂੰ ਕਰਦੇ ਹਾਂ ਓਪਨ। ਸੋ ਹੁਣ ਵਾਰੀ ਹੈ ਸਮਰ ਚੀਕੋ ਦੀ। ਇਹ ਕਾਫੀ ਹੱਦ ਤੱਕ ਕਿੰਡਰ ਜੋਏ ਵਰਗੀ ਪੈਕੇਜਿੰਗ ਇਹਦੀ। ਬਸ ਇਹਦਾ ਕਿੰਡਰ ਜੋਏ ਦਾ ਥੱਲੇ ਨੂੰ ਹੁੰਦਾ ਵਾ ਡੰਡਾ ਆ ਖੋਲ੍ਹਣ ਵਾਲਾ, ਇਹਦਾ ਤਾਂ ਵਾਲੀ ਸਾਈਡ ਆ। ਤਾਂ ਵੀ ਦੇਖਦੇ ਹਾਂ ਇਹਦੇ ਚੋਂ ਕੀ ਨਿਕਲਦਾ ਹੁਣ। ਇਹਦਾ ਟੋਟਲ ਪੈਕੇਜਿੰਗ ਕਿੰਡਰ ਜੋਏ ਵਰਗੀ ਆ। ਉਹ ਬੱਲੇ, ਸਭ ਤੋਂ ਪਹਿਲਾਂ ਜਾਂਦੇ ਆਪਾਂ ਚਾਕਲੇਟ ਵਾਲੀ ਸਾਈਡ 'ਤੇ ਕੀ ਨਿਕਲਦਾ ਵਾ, ਫਿਰ ਵੇਖਦੇ ਹਾਂ ਟੋਏ ਵੱਲ ਬਾਅਦ ਚੋਂ। ਓਕੇ, ਪਹਿਲਾਂ ਚਮਚੇ ਟਾਈਪ ਜਿਹਾ ਆ ਜਾਂਦਾ ਵਾ। Then ਇਹਨੂੰ ਕਿੱਦਾਂ ਖੋਲ੍ਹਣਾ ਵਾ? ਲੈ, ਇਹ ਫੜੀ ਗਿਆ। ਇੱਦਾਂ ਹੀ ਖੋਲ੍ਹਦੇ, ਦੇਸੀ ਜੁਗਾੜ ਨਹੀਂ। ਉਹ ਬੱਲੇ, ਉਹ ਇਹਨੂੰ ਮੈਂ ਛੇੜਦਾ ਨਹੀਂ ਆ। ਇਹਦਾ ਤਾਂ ਮੈਂ ਕਿੰਡਰ ਜੋਏ ਦਾ ਵੇਖੂੰਗਾ, ਸੇਮ ਹੈ ਭਲਾ ਨਿਕਲਦਾ ਵਾ। ਸੋ ਇਹਦੇ ਚੋਂ ਇੱਦਾਂ ਹੀ ਚਾਕਲੇਟ ਨਿਕਲੀ ਆ, ਇੱਦਾਂ ਚਮਚਾ ਦਿੱਤਾ ਵਾ। ਇਹਨੂੰ ਤੇ ਰੱਖਦੇ ਆ, ਇਹ ਬਾਅਦ 'ਚੋਂ ਖਾਵਾਂਗੇ। ਹੁਣ ਜਾਂਦੇ ਪਹਿਲਾਂ ਆਪਾਂ ਇੱਧਰ ਟੋਏ ਵੱਲ। ਸੋ ਬਸ ਖਾਲੀ ਟੋਏ ਦੀ ਥਾਂ 'ਤੇ ਕੀ ਨਿਕਲਿਆ ਵਾ? ਇੱਕ ਸਟੈਂਡ ਜਿਹਾ ਨਿਕਲਿਆ ਵੀ, ਪਤਾ ਨਹੀਂ ਕਿਹੜਾ ਜੀ, ਕੀ ਨਾਂ ਇਹਦਾ ਮੈਨੂੰ ਪਤਾ ਨਹੀਂ ਇਹਨਾਂ ਦਾ। ਤਾਂ ਢੁੰਡੀ ਹੈਗੇ, ਮਤਲਬ ਬਿਲਕੁਲ ਚੀਪੈਸਟ। ਅੱਛਾ, ਆਹ ਚਾਰ ਹੁੰਦੇ, ਇੱਕ ਨੀਲਾ, ਇੱਕ ਲਾਲ, ਇੱਕ ਖੱਟਾ ਅਤੇ ਇੱਕ ਜ਼ਿਆਦਾ ਹੀ ਨੀਲਾ ਆ। ਤੇ ਇਹਨਾਂ ਵਿੱਚੋਂ ਆਹ ਨਿਕਲਿਆ ਮੇਰਾ, ਤੁਸੀਂ ਵੇਖ ਸਕਦੇ ਜੀ। ਅਤੇ ਮਤਲਬ ਹਾਂ ਠੀਕ ਹੈ। ਬਾਕੀ ਚਾਕਲੇਟ ਦਾ ਡਿਜ਼ਾਈਨ ਦਿਖਾਉਂਦਾ ਇੱਕ ਵਾਰੀ ਫਿਰ, ਆਹੀ ਹੈ ਇੱਦਾਂ ਦਾ। ਤਾਂ ਹੁਣ ਵਾਰੀ ਹੈ ਆਪਣੀ ਫਾਈਨਲ ਦੀ, ਕਿੰਡਰ ਜੋਏ। ਚਲੋ ਵੀ ਇਹਦੇ ਖੋਲ੍ਹ ਕੇ ਵੇਖਦੇ ਹਾਂ ਇਹ 'ਚੋਂ ਕੀ ਨਿਕਲਦਾ ਵਾ। ਇਹਨੂੰ ਖੋਲ੍ਹੀਏ। ਉਹ ਬੱਲੇ, ਇਹਦੀ ਪੈਕੇਜਿੰਗ ਬੈਸਟ ਹੈ ਕਿੰਡਰ ਜੋਏ ਦੀ। ਤਾਂ ਆਹ ਮੇਬੀ ਟੋਏ ਵਾਲੀ ਸਾਈਡ ਆ, ਨਹੀਂ, ਆਹ ਟੋਏ ਵਾਲੀ ਸਾਈਡ ਹੈ। ਤਾਂ ਪਹਿਲਾਂ ਖਾਣ ਵਾਲੀ ਸਾਈਡ ਵੇਖਦੇ ਹਾਂ ਖੋਲ੍ਹ ਕੇ ਕੀ ਨਿਕਲਦਾ ਹੈ। ਉਹ ਬੱਲੇ, ਮੈਨੂੰ ਨਹੀਂ ਪਤਾ ਕਿ ਯਾਰ ਇੱਦਾਂ ਚੀਜ਼ ਨਿਕਲੂਗੀ। ਆਹ ਜੇ ਆਪਣਾ ਸਮਰ ਸੁਮਰ ਅਤੇ ਆਹ ਕਿੰਡਰ ਜੋਏ। ਕਿੰਡਰ ਜੋਏ ਦੇ ਵੇਖ ਲਓ ਕਿੱਡੇ ਵੱਡੀਆਂ ਚਾਕਲੇਟਾਂ ਗੋਲੀਆਂ ਅਤੇ ਇਹਦੀਆਂ ਕਿੱਦਾਂ ਦੀਆਂ। ਬਾਕੀ ਆਹ ਚੀਜ਼ ਇਹਦੀ ਪਸੰਦ ਆਈ ਮੈਨੂੰ ਦੇਖਣ 'ਚ। ਬਾਕੀ ਖਾਣ 'ਚ ਪਾਈ ਵੇਖਾਂਗੇ। ਖਾਣ 'ਚ ਸੇਮ ਹੀ ਹੁੰਦੀਆਂ ਇਹ ਚਾਕਲੇਟਾਂ ਆਈਆਂ, ਬਾਕੀ ਵਧੀਆ ਲੱਗੀ ਠੀਕ ਦੇਖਣ 'ਚ। ਤਾਂ ਹੁਣ ਫਾਈਨਲ ਪ੍ਰੋਡਕਟ ਦੀ ਵਾਰੀ ਹੈ। ਉਹ ਇਹਦਾ ਚਮਚੇ ਵੇਖ ਲਓ, ਇਹਦੇ ਚਮਚੇ 'ਚ ਕਿੰਨਾ ਫਰਕ ਹੈ ਸਮਰ ਵਾਲਾ ਅਤੇ ਆਹ ਦੂਜੇ ਵਾਲਾ ਕਿੰਡਰ ਜੋਏ ਵਾਲੇ 'ਚ ਕਿੰਨਾ ਫਰਕ ਹੈ। ਸੋ ਹੁਣ ਆਪਾਂ ਓਪਨਿੰਗ ਕਰਦੇ ਹਾਂ ਕਿੰਡਰ ਜੋਏ ਵਾਲੇ ਟੋਏ ਦੀ। ਤਾਂ ਦੇਖਦੇ ਹਾਂ ਟੋਏ ਦੇ ਵਿੱਚੋਂ ਕਿਹੋ ਜਿਹਾ ਨਿਕਲਦਾ ਹੈ। ਉਮੀਦ ਹੈ ਕਿ ਟੋਏ ਉਹਨਾਂ 'ਚੋਂ ਵਧੀਆ ਨਿਕਲੂਗਾ, ਉਹਨਾਂ ਤੋਂ ਵਧੀਆ ਨਿਕਲੂਗਾ। ਓਕੇ, ਸੋ ਇਹ ਕੋਈ ਤੇ ਨਿਕਲਿਆ ਵਾ ਬਿੱਲੀ ਵਰਗਾ, ਲੂੰਬੜੀ ਨਿਕਲੀ, ਲੂੰਬੜੀ। ਇਹ ਕਿੱਦਾਂ ਵਾ? ਅੱਛਾ, ਸੋ ਬਾਈ ਆਹ ਲੂੰਬੜੀ ਨਿਕਲੀ ਜੇ ਇਹਦੇ ਚੋਂ, ਅਤੇ ਇੱਕ ਆਹ ਕਾਰਡ ਜਿਹਾ ਨਿਕਲਿਆ। I don't know ਇਹਦਾ ਕਾਰਡ ਦਾ ਕੀ ਮਤਲਬ ਹੋਇਆ, ਮੈਨੂੰ ਨਹੀਂ ਸਮਝ ਲੱਗੀ। ਅਤੇ ਸਭ ਤੋਂ ਵਧੀਆ ਟੋਏ ਕਿਹਦੇ 'ਚੋਂ ਨਿਕਲੇ ਤੁਸੀਂ ਦੱਸੋ। ਦੇਖ ਲਓ ਬਈ, ਕਿੱਥੇ ਗਿਆ ਆਪਣਾ ਦੂਜਾ? ਉਹ ਦੂਜਾ ਕਿੱਥੇ ਗਿਆ ਹੋਇਆ ਲੂੰਬੜਾ? ਸੋ ਹਾਂ, ਹੁਣ ਇਹ ਤੁਸੀਂ ਦੱਸੋ ਕਿ ਇਹਦੇ ਵਿੱਚ ਟੋਏ ਜ਼ਿਆਦਾ ਵਧੀਆ ਨਿਕਲਿਆ ਹੈ। ਤੁਹਾਨੂੰ ਮੈਂ ਦਿਖਾ ਦਿੰਦਾ ਲੇਬਲ ਦੇ ਹਿਸਾਬ ਨਾਲ। ਆਹ ਜੀ ਆਪਣਾ ਕਿੰਡਰ ਜੋਏ ਤੇ ਹਾਂ, ਨੋਰਮਲ ਐਗ, ਇਹਦਾ ਪਤਾ ਨਹੀਂ ਕਿੱਥੇ ਕਿੱਥੇ ਰੈਪਰ ਕਿੱਥੇ ਗਿਆ। ਇਹਦੇ ਚੋਂ ਆਹ ਨਿਕਲਿਆ ਜੇ, ਤੇ ਇਹਦੇ ਚੋਂ ਨਿਕਲਿਆ ਆਹ। ਸੋ ਬਸ ਇਹੀ ਹੈ। ਹੁਣ ਤੁਸੀਂ ਦੱਸੋ ਕਿਹਦੇ ਤੁਹਾਨੂੰ ਜ਼ਿਆਦਾ ਵਧੀਆ ਲੱਗਿਆ? ਮੈਨੂੰ ਤੇ ਆਹ ਵਧੀਆ ਲੱਗਾ ਜ਼ਿਆਦਾ ਇਹਦੇ ਨਾਲੋਂ ਵੀ, ਕਿੰਡਰ ਜੋਏ ਨਾਲੋਂ ਵੀ। ਬਟ ਕਿੰਡਰ ਜੋਏ ਦੀ ਜਿਹੜੀ ਖਾਣ ਵਾਲੀ ਚੀਜ਼ ਹੈ, ਉਹ ਜ਼ਿਆਦਾ ਵਧੀਆ ਨਿਕਲੀ ਹੈ। ਤੇ ਸਭ ਤੋਂ ਵਧੀਆ ਨਿਕਲਿਆ ਖਾਣ ਵਾਲੀ ਚੀਜ਼ ਕਿੰਡਰ ਜੋਏ ਚੋਂ ਨਿਕਲੀ ਹੈ। ਸਭ ਤੋਂ ਵਧੀਆ ਟੋਏ ਇਹਦੇ ਚੋਂ ਨਿਕਲਿਆ ਵਾ। ਤੇ ਆਹ ਮੀਡੀਅਮ ਜਿਹੀ ਹੈ, ਠੀਕ ਜਿਹਾ ਹੀ ਸੀਗਾ, ਕਿਉਂਕਿ ਇਹਦੇ ਖਾਣ ਵਾਲੀ ਚੀਜ਼ ਵੀ ਇੱਦਾਂ ਦੀ ਤੇ ਆ ਵੀ ਇੱਦਾਂ ਦਾ। ਸੋ ਹਾਂ, ਬਸ ਗਾਇਸ, ਇੰਨਾ ਹੀ ਅੱਜ ਦੇ ਵੀਡੀਓ ਦੇ ਵਿੱਚ। ਮੈਂ ਵੀ ਵੇਖਣਾ ਸੀ ਕੀ ਨਿਕਲਦਾ ਕਿੰਡਰ ਜੋਏ ਦੇ ਵਿੱਚੋਂ। ਕਾਫੀ ਕਾਫੀ ਦਿਨਾਂ ਬਾਅਦ ਲਿਆ, ਨਹੀਂ, ਕਾਫੀ ਸਾਲਾਂ ਬਾਅਦ ਲਿਆ ਵਾ, ਤੇ ਕੈਨੇਡਾ 'ਚ ਪਹਿਲੀ ਵਾਰ ਕਿੰਡਰ ਜੋਏ ਖਾਧਾ ਵਾ, ਖਾਣ ਲੱਗਾ ਵਾਂ। ਤੇ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੇ ਤੁਹਾਨੂੰ ਕੋਈ ਇੱਦਾਂ ਦੀ ਵੀਡੀਓ ਚਾਹੀਦੀ ਹੋਵੇ ਹੋਰ ਲੈ ਕੇ ਪੋਕੇਮੋਨ ਕਾਰਡਸ ਵਗੈਰਾ, ਤਾਂ ਉਹ ਵੀ ਆਪਾਂ ਬਣਾਵਾਂਗੇ, ਤਾਂ ਜਰੂਰ ਸਪੋਰਟ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Tata and bye bye guys, love you all.